Gidderbaha ਤੋਂ ਜ਼ਿਮਨੀ ਚੋਣ ਲੜੇਗਾ ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦੀ ਹਾਜ਼ਰੀ ਦੇ ਵਿੱਚ ਕੀਤਾ ਗਿਆ ਐਲਾਨ। ਐਮਪੀ ਸਰਬਜੀਤ ਸਿੰਘ ਖਾਲਸਾ ਵੀ ਰਹੇ ਮੌਜੂਦ। ਬੁੱਢੇ ਨਾਲੇ ਨੂੰ ਲੈ ਕੇ ਪੀਯੂ ਚੰਡੀਗੜ੍ਹ ਦੇ ਵਿੱਚ ਕਰਵਾਇਆ ਗਿਆ ਸੈਮੀਨਾਰ। ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਰੀਆਂ ਸਿਆਸੀ ਧਿਰਾਂ ਹੋਈਆਂ ਸ਼ਾਮਿਲ। ਸਿਆਸੀ ਧਿਰਾਂ ਨੇ ਕਿਹਾ ਮੋਰਚੇ ਦੇ ਨਾਲ ਹਾਂ। ਦਿੱਲੀ ਏਅਰਪੋਰਟ ਦੇ ਉੱਤੇ ਮੁਸਾਫਰਾਂ ਦੇ ਵੱਲੋਂ ਹੰਗਾਮਾ। ਮੌਕੇ ਤੇ ਫਲਾਈਟ ਰੱਦ ਹੋਣ ਤੋਂ ਭੜਕੇ ਮੁਸਾਫਿਰ, ਸਪਾਈਸ ਜੈਟ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਦਿੱਲੀ ਤੋਂ ਦਰਭੰਗਾ ਜਾਣੀ ਸੀ ਫਲਾਈਟ, ਉਡਾਨ ਤੋਂ ਪੰਜ ਮਿੰਟ ਪਹਿਲਾਂ ਹੋਈ ਰੱਦ। ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਦੀ ਕਤਲ ਦੀ ਸੱਤਾ ਨੌਸ਼ਹਿਰੇ ਨੇ ਲਈ ਜ਼ਿੰਮੇਵਾਰੀ। ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਨੇ ਸੋਸ਼ਲ ਮੀਡੀਆ ਦੇ ਉੱਤੇ ਪਾਈ post. Aam Aadmi Party worker Bachittarjeet Singh ਦਾ ਗੋਲੀਆਂ ਮਾਰ ਕੇ ਕੀਤਾ ਗਿਆ ਸੀ ਕਤਲ। ਅੰਮ੍ਰਿਤਸਰ ਦੇ ਥਾਣਾ ਡਿਵੀਜ਼ਨ ਏ ਦੀ ਪੁਲਿਸ ਨੇ ਹੋਟਲ 'ਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੁਟੇਰਿਆਂ ਨੂੰ ਕੀਤਾ ਕਾਬੂ। ਹੋਟਲ ਦੇ ਵਿੱਚ ਜੂਆ ਖੇਡ ਕੇ ਨੌਜਵਾਨਾਂ ਤੋਂ ਲੁੱਟਿਆ ਗਿਆ ਸੀ ਕੈਸ਼। ਮਾਮਲੇ 'ਚ ਹੋਟਲ ਦਾ ਮਾਲਕ ਵੀ ਹੋਇਆ ਗ੍ਰਿਫਤਾਰ। ਹਿਮਾਚਲ ਪ੍ਰਦੇਸ਼ ਦੇ ਹਮੀਰਪੁਰ ਦੇ ਵਿੱਚ ਡਰੱਗਜ਼ ਓਵਰਡੋਜ਼ ਦੇ ਨਾਲ ਹੋਈ ਮੌਤ ਦੇ ਮਾਮਲੇ 'ਚ ਵੱਡੀ ਗ੍ਰਿਫਤਾਰੀ। ਪੁਲਿਸ ਨੇ ਨਸ਼ਾ ਤਸਕਰ ਕੁਲਵਿੰਦਰ ਨੂੰ ਕੀਤਾ ਕਾਬੂ। ਮੁਲਜ਼ਮ ਤੇ ਪਹਿਲਾਂ ਤੋਂ ਦਰਜ ਨੇ ਕਈ ਮਾਮਲੇ। ਲੁਧਿਆਣਾ 'ਚ ਸ਼ਖਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ। ਸ਼ਖਸ ਦੇ ਰੌਲਾ ਪਾਉਣ ਤੇ ਸਥਾਨਕ ਲੋਕਾਂ ਨੇ ਕੀਤਾ ਬਚਾਅ। ਫਰੀਦਕੋਟ ਦੇ ਪਿੰਡ ਕਮਿਆਣਾ ਦੇ ਵਿੱਚ ਘਰ 'ਚ ਵੜ ਕੇ ਨੌਜਵਾਨ ਤੇ ਕੀਤੀ ਗਈ ਫਾਇਰਿੰਗ। ਨੌਜਵਾਨ ਦੀ ਗਰਦਨ ਤੇ ਲੱਗੀ ਗੋਲੀ। ਹਸਪਤਾਲ ਦੇ ਵਿੱਚ ਦਾਖਲ ਨੌਜਵਾਨ ਦੀ ਹਾਲਤ ਗੰਭੀਰ। ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਮਾਮਲਾ। ਗੜਸ਼ੰਕਰ ਦੇ ਪਿੰਡ ਦੇਨਵਾਲ ਦੇ ਵਿੱਚ ਪੁਲਿਸ ਦਾ ਆਪਰੇਸ਼ਨ ਕਾਸੋ। ਜ਼ਿਆਦਾਤਰ ਘਰਾਂ ਦੇ ਵਿੱਚ ਤਾਲੇ ਲੱਗੇ ਆਏ ਨਜ਼ਰ। ਪੁਲਿਸ ਨੇ ਨਸ਼ਾ ਸਮਗਲਰਾਂ ਨੂੰ ਕਾਬੂ ਕਰਨ ਦੀ ਸ਼ੁਰੂ ਕੀਤੀ ਹੈ ਮੁਹਿੰਮ। ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚ ਰੇਡ ਕਰਕੇ ਕਾਬੂ ਕੀਤੇ ਨੌਜਵਾਨਾਂ ਤੇ ਕੁੜੀਆਂ ਨੂੰ ਅਦਾਲਤ 'ਚ ਕੀਤਾ ਗਿਆ ਪੇਸ਼। ਅਦਾਲਤ ਨੇ ਇੱਕ ਦਿਨ ਦੇ ਰਿਮਾਂਡ ਤੇ ਭੇਜਿਆ। ਜਿਸਮ ਫਰੋਸ਼ੀ ਦਾ ਧੰਦਾ ਕਰਨ ਦੇ ਨੇ ਇਲਜ਼ਾਮ। ਕੀਤੀ ਸ਼ੁਰੂ। ਪੀਰ ਬਾਬਾ ਦੀ ਦਰਗਾਹ ਦੇ ਕੋਲ ਹੋਏ ਸਨ ਲਾਪਤਾ। ਕਪੂਰਥਲਾ ਦੇ ਵਿਅਕਤੀ ਦੀ ਇੱਕ ਮਹੀਨਾ ਪਹਿਲਾਂ ਫਿਲੀਪੀਨਜ਼ ਦੇ ਵਿੱਚ ਹੋਈ ਸੀ ਮੌਤ। ਐਮਪੀ ਸੰਤ ਸੀਚੇਵਾਲ ਦੇ ਯਤਨਾਂ ਸਦਕਾ ਭਾਰਤ ਪਹੁੰਚੀ ਸ਼ਖਸ ਦੀ ਲਾਸ਼। ਪਰਿਵਾਰ ਦੇ ਵੱਲੋਂ ਵਿਦੇਸ਼ ਲੈ ਕੇ ਜਾਣ ਵਾਲੀ ਗੁਆਂਢੀ ਤੇ ਹੀ ਲਗਾਏ ਜਾ ਰਹੇ ਨੇ ਕਤਲ ਦੇ ਇਲਜ਼ਾਮ। ਗੁਰਦਾਸਪੁਰ ਦੇ ਵਿੱਚ ਨਿੱਜੀ ਸਕੂਲ ਬੱਸ ਦੇ ਉੱਤੇ ਟਰੱਕ ਦੇ ਵਿਚਾਲੇ ਹੋਈ ਟੱਕਰ। ਕਲਾਨੌਰ ਰੋਡ ਦੇ ਉੱਤੇ ਦੋਸਤਪੁਰ ਦੇ ਨੇੜੇ ਵਾਪਰਿਆ ਹਾਦਸਾ। ਟਰੱਕ ਡਰਾਈਵਰ ਨੂੰ ਲੱਗੀਆਂ ਸੱਟਾਂ। ਲੁਧਿਆਣਾ 'ਚ ਰਫ਼ਤਾਰ ਦੇ ਕਹਿਰ ਨੇ ਲਈ ਨੌਜਵਾਨ ਦੀ ਜਾਨ। ਬੇਕਾਬੂ ਤੇਜ਼ ਰਫ਼ਤਾਰ ਬਾਈਕ ਡਿਵਾਈਡਰ ਦੇ ਨਾਲ ਟਕਰਾਈ, ਨੌਜਵਾਨ ਦੀ ਮੌਕੇ ਤੇ ਹੀ ਮੌਤ। ਹੁਸ਼ਿਆਰਪੁਰ ਦੇ ਪੀਸੀਆਰ ਇੰਚਾਰਜ ਸੁਭਾਸ਼ ਭਗਤ ਨੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਦਿੱਤਾ ਚਲਾਨ ਦਾ ਤੋਹਫਾ। ਪਹਿਲਾਂ ਕੱਟਿਆ ਚਲਾਨ, ਫਿਰ ਸਕੂਟੀ ਤੇ ਬਿਠਾ ਕੇ ਛੱਡ ਕੇ ਆਏ ਘਰ। ਮੋਹਾਲੀ ਦੇ ਢਕੌਲੀ ਦੇ ਵਿੱਚ ਪੁਲਿਸ ਨੇ ਮਕਾਨ ਮਾਲਕ ਨੂੰ ਕਿਰਾਏਦਾਰ ਦੇ ਕਬਜ਼ੇ ਤੋਂ ਛੁਡਵਾਇਆ। ਹਾਈ ਕੋਰਟ ਦੇ ਦਖਲ ਤੋਂ ਬਾਅਦ ਮਹਿਲਾ ਨੇ ਮਕਾਨ ਮਾਲਕ ਨੂੰ ਛੱਡਿਆ। ਦੋ ਹਜ਼ਾਰ ਇੱਕੀ ਦੇ ਵਿੱਚ ਮਹਿਲਾ ਨੂੰ ਕਿਰਾਏ ਤੇ ਦਿੱਤਾ ਸੀ ਫਲੈਟ।
ਗੁਰਦਾਸਪੁਰ ਦੇ ਗੁਰਦਾਸਪੁਰ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਕੂੜੇ ਦਾ ਚੱਲ ਰਿਹਾ ਵਿਵਾਦ ਹੋਇਆ ਖਤਮ। ਕਾਂਗਰਸ ਵਿਧਾਇਕ ਪਾਹੜਾ ਨੇ ਹੜਤਾਲ ਕਰਵਾਈ ਖਤਮ। ਨਗਰ ਕੌਂਸਲ ਦੇ ਪ੍ਰਧਾਨ ਦੇ ਨਾਲ ਗੱਲ ਕਰਕੇ ਮਸਲੇ ਦਾ ਕਰਵਾਇਆ ਹੱਲ। ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਨੇੜੇ ਵਪਾਰੀ ਦੇ ਕੋਲੋਂ ਸੋਨੇ ਦੀ ਲੁੱਟ, ਦੋ ਲੁਟੇਰਿਆਂ ਨੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਵੱਖ-ਵੱਖ ਦੁਕਾਨਾਂ ਦੇ ਵਿੱਚ ਸੋਨਾ ਕੋਰੀਅਰ ਕਰਨ ਦਾ ਕੰਮ ਕਰਦਾ ਹੈ ਵਪਾਰੀ। ਮੋਗਾ ਦੇ ਵਿੱਚ ਸਕੂਟੀ ਸਣੇ ਛੇ ਲੱਖ ਰੁਪਏ ਚੋਰੀ ਕਰਕੇ ਲੈ ਗਿਆ ਚੋਰ। ਫੈਕਟਰੀ ਮਾਲਕ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣ ਆਇਆ ਸੀ ਨਕਦੀ, ਬਾਹਰ ਖੜੀ ਸਕੂਟੀ ਨੂੰ ਧੱਕਾ ਮਾਰ ਕੇ ਬਿਨਾਂ ਚਾਬੀ ਤੋਂ ਹੀ ਲੈ ਗਏ ਚੋਰ। ਅੰਮ੍ਰਿਤਸਰ ਦੇ ਵਾਈਟ ਐਵਨਿਊ ਦੇ ਵਿੱਚ ਨਿਹੰਗ ਜਥੇਬੰਦੀਆਂ ਦਾ ਹੰਗਾਮਾ। ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣ ਦੇ ਬਾਵਜੂਦ ਈਸਾਈ ਧਰਮ ਦਾ ਪ੍ਰਚਾਰ ਕਰਨ ਤੇ ਲਗਾਏ ਇਲਜ਼ਾਮ। ਸੰਪੂਰਨ ਮਰਿਆਦਾ ਦੇ ਨਾਲ ਘਰ ਤੋਂ ਲਿਜਾਏ ਗਏ ਪਾਵਨ ਸਰੂਪ। ਬਰਨਾਲਾ ਦੇ ਵਿੱਚ ਐਸਜੀਪੀਸੀ ਤੇ ਦੁਕਾਨਦਾਰਾਂ ਦੇ ਵਿਚਾਲੇ ਵਿਵਾਦ, ਪੁਲਿਸ ਨੇ ਦੋਵੇਂ ਧਿਰਾਂ ਦੇ ਖਿਲਾਫ ਦਰਜ ਕੀਤਾ ਕੇਸ। ਦੁਕਾਨਾਂ ਦੀ ਕਿਰਾਏ ਨੂੰ ਲੈ ਕੇ ਚੱਲ ਰਿਹਾ ਸੀ ਵਿਵਾਦ। ਦਿੱਲੀ 'ਚ ਅਰਵਿੰਦ ਕੇਜਰੀਵਾਲ ਦੇ ਸਵਾਗਤ ਦੇ ਵਿੱਚ ਹੋਈ ਆਤਿਸ਼ਬਾਜ਼ੀ ਨੂੰ ਲੈ ਕੇ F I R. Delhi police ਨੇ ਅਣਪਛਾਤਿਆਂ ਦੇ ਖਿਲਾਫ ਦਰਜ ਕੀਤਾ ਕੇਸ। ਕੇਜਰੀਵਾਲ ਦੀ ਰਿਹਾਇਸ਼ ਦੇ ਬਾਹਰ ਸਮਰਥਕਾਂ ਨੇ ਚਲਾਏ ਸਨ ਪਟਾਕੇ। ਦਿੱਲੀ ਦੇ ਹਨੂਮਾਨ ਮੰਦਿਰ ਦੇ ਵਿੱਚ ਨਤਮਸਤਕ ਹੋਏ ਅਰਵਿੰਦ ਕੇਜਰੀਵਾਲ, ਰਿਹਾਈ ਤੋਂ ਬਾਅਦ ਹਨੂਮਾਨ ਜੀ ਦਾ ਲਿਆ ਆਸ਼ੀਰਵਾਦ। ਪਤਨੀ ਸੁਨੀਤਾ ਕੇਜਰੀਵਾਲ ਤੇ ਹੋਰ ਆਮ ਆਦਮੀ ਪਾਰਟੀ ਦੇ ਆਗੂ ਵੀ ਰਹੇ ਮੌਜੂਦ। ਲੁਧਿਆਣਾ ਦੇ ਸਰਕਾਰੀ ਕਾਲਜ ਦੇ ਵਿੱਚ ਧੀਆਂ ਦੇ ਲਈ ਕਰਵਾਇਆ ਗਿਆ ਖਾਸ ਪ੍ਰੋਗਰਾਮ। ਸੀਐਮ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਪ੍ਰੋਗਰਾਮ 'ਚ ਕੀਤੀ ਸ਼ਿਰਕਤ। ਸਿਆਸਤ 'ਚ ਆਉਣ ਦੇ ਸਵਾਲ ਤੇ ਬੋਲੇ, ਅਜੇ ਰਾਜਨੀਤੀ 'ਚ ਆਉਣ ਦਾ ਕੋਈ ਵਿਚਾਰ ਨਹੀਂ। ਪ੍ਰਧਾਨ ਮੰਤਰੀ ਮੋਦੀ ਦੀ ਰਿਹਾਇਸ਼ ਦੇ ਉੱਤੇ ਆਈ ਦੀਪ ਜੋਤੀ। ਪੀਐਮ ਮੋਦੀ ਨੇ ਖੁਦ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਕੇ ਦਿੱਤੀ ਜਾਣਕਾਰੀ। ਗਊ ਦੇ ਬੱਚੇ ਦੇ ਨਾਲ ਖੇਡਦੇ ਨਜ਼ਰ ਆ ਰਹੇ ਨੇ ਪੀਐਮ। ਸੰਗਰੂਰ ਜ਼ਿਲ੍ਹੇ ਦੇ ਵਿੱਚ ਨਵੇਂ ਡੀਸੀ ਸੰਦੀਪ ਰਿਸ਼ੀ ਦੇ ਵੱਲੋਂ ਸੰਭਾਲਿਆ ਗਿਆ ਅਹੁਦਾ। ਪੁਲਿਸ ਪ੍ਰਸ਼ਾਸਨ ਵੱਲੋਂ ਗਾਰਡ ਆਫ ਆਨਰ ਦੇ ਕੇ ਕੀਤਾ ਗਿਆ ਸਵਾਗਤ। ਡੀਸੀ ਜਤਿੰਦਰ ਜੋਰਵਾਲ ਨੂੰ ਦਿੱਤੀ ਗਈ ਵਧਾਈ। ਪੈਰਿਸ ਓਲੰਪਿਕ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੀ ਮਨੂ ਭਾਕਰ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਹੋਣਗੇ ਨਤਮਸਤਕ। ਗੁਰੂ ਘਰ ਦਾ ਲਿਆ ਆਸ਼ੀਰਵਾਦ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਨੂ ਭਾਕਰ ਨੂੰ ਕੀਤਾ ਗਿਆ ਸਨਮਾਨਿਤ। ਮੁੰਬਈ ਦੇ ਲਾਲ ਬਾਗਚਾ ਮੰਦਿਰ ਪਹੁੰਚੇ ਅੰਬਾਨੀ ਪਰਿਵਾਰ। ਮੁਕੇਸ਼ ਅੰਬਾਨੀ, ਅਨੰਤ ਅੰਬਾਨੀ ਨੇ ਕੀਤੀ ਪੂਜਾ। ਰਾਧਿਕਾ ਮਰਚੈਂਟ ਤੇ ਸਲੋਕਾ ਮਹਿਲਾ ਵੀ ਨਾਲ ਰਹੇ ਮੌਜੂਦ। ਕਿੰਨੌਰ ਦੇ ਵਿੱਚ ਬਾਰਿਸ਼ ਤੋਂ ਬਾਅਦ ਹੋਈ ਲੈਂਡਸਲਾਈਡਿੰਗ, ਵੱਡੇ ਵੱਡੇ ਪੱਥਰ ਡਿੱਗਣ ਨਾਲ ਰਾਹ ਪੂਰੀ ਤਰ੍ਹਾਂ ਬੰਦ, ਆਵਾਜਾਈ ਕੀਤੀ ਗਈ ਬੰਦ। ਪ੍ਰਸ਼ਾਸਨ ਦੇ ਵੱਲੋਂ ਮਸ਼ੀਨ ਲਗਾ ਕੇ ਰੂਟ ਸਾਫ਼ ਕਰਨ ਦਾ ਕੰਮ ਸ਼ੁਰੂ। ਕਪੂਰਥਲਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਹੋਈ ਮੀਟਿੰਗ। ਡੀਏਪੀ ਦਾ ਚੁੱਕਿਆ ਗਿਆ ਮੁੱਦਾ, ਨਕਲੀ ਪੈਸਟੀਸਾਈਡ ਦਵਾਈਆਂ ਤੇ ਪਾਬੰਦੀ ਦੀ ਮੰਗ। ਗੜਸ਼ੰਕਰ ਦੇ ਬਲਾਕ ਮਹਿਲਪੁਰ ਦੇ ਵਿੱਚ ਬਣਿਆ ਬੱਸ ਅੱਡਾ ਬਣਿਆ ਖੰਡਰ, ਥਾਂ ਥਾਂ ਲੱਗੇ ਨੇ ਕੂੜੇ ਦੇ ਢੇਰ, ਅਧਿਕਾਰੀਆਂ ਦੇ ਵੱਲੋਂ ਨਹੀਂ ਦਿੱਤਾ ਜਾ ਰਿਹਾ ਧਿਆਨ। ਸਮਾਣਾ ਦੀ ਯੋਗੀਮਾ ਕਲਿਆਣ ਨੇ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚ ਜਿੱਤਿਆ ਸਿਲਵਰ ਮੈਡਲ। ਦੁਬਈ ਦੇ ਵਿੱਚ ਹੋਏ ਖੇਡ ਮੁਕਾਬਲਿਆਂ 'ਚ ਯੂਕਰੇਨ ਦੀ ਖਿਡਾਰਨ ਨੂੰ ਹਰਾਇਆ, ਪਰਿਵਾਰ 'ਚ ਖੁਸ਼ੀ ਦਾ ਮਾਹੌਲ।